ਚੜ੍ਹਦੇ ਲਹਿੰਦੇ ਮਾਂ ਫੌਜੀ ਦੀ ਇਹੋ ਕਰੇ ਦੁਆ, ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਜੀਣ ਮੇਰੇ ਦਾਰੇ ਕਰਤਾਰੇ, ਵਸੇ ਮੁਹੰਮਦ ਨੂਰਾ। ਕੁੜੀਆਂ ਚਿੜੀਆਂ ਦਾ ਵੀ ਚਾਅ ਨਾ ਰਹੇ ਅਧੂਰਾ। ਠੰਡ ਕਾਲਜੇ ਪਾਉਣ ਫਿਜ਼ਾਵਾਂ, ਠੰਡ ਕਾਲਜੇ ਪਾਉਣ ਫਿਜ਼ਾਵਾਂ, ਤੱਤੀ ਵਗੇ ਨਾ ਵਾ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਪਾਠ ਅਜ਼ਾਨ ਦੇ ਬਾਝੋਂ ਕੋਈ ਸੱਖਣਾ ਰਹੇ ਨਾ ਵਿਹੜਾ। ਬਿਨਾਂ ਵੀਜ਼ਿਓਂ ਮਾਰਨ ਲੋਕੀ ਹਿੰਦ ਪਾਕ ਦਾ ਗੇੜਾ। ਪੂਰੀਆਂ ਹੋਵਣ ਰੀਝਾਂ ਸਭੇ, ਪੂਰੀਆਂ ਹੋਵਣ ਰੀਝਾਂ ਸਭੇ, ਹੋਵਣ ਪੂਰੇ ਚਾਅ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਨਫ਼ਰਤ ਵਾਲੀ ਅੱਗ ਪਾ ਗਈ ਭਾਈਚਾਰੇ ਵਿੱਚ ਪਾੜਾ। ਹਾਕਮ ਤਾਈਂ ਚੌਧਰ ਮਿਲ ਗਈ, ਹਾਏ ਲੋਕਾਂ ਤਾਈਂ ਉਜਾੜਾ। ਪੰਜਾਬ ਦੇ ਜੰਮਿਆਂ ਨੂੰ ਸਿਆਸਤ, ਪੰਜਾਬ ਦੇ ਜੰਮਿਆਂ ਨੂੰ ਸਿਆਸਤ, ਹਾਏ ਪੈ ਗਈ ਮਹਿੰਗੇ ਭਾਅ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਕੁਲਵਿੰਦਰਾ, ਕੁਲਵਿੰਦਰਾ ਨਾ ਲੈਣ ਬੰਦੂਕਾਂ, ਹਾਏ ਬਾਰਡਰ ਉੱਤੇ ਜਾਨਾਂ। ਕੁਲਵਿੰਦਰਾ ਲੈਣ ਨਾ ਬੰਦੂਕਾਂ, ਹਾਏ ਬਾਰਡਰ ਉੱਤੇ ਜਾਨਾਂ। ਜੋਬਨ ਰੁੱਤੇ ਦੋਹੀਂ ਪਾਸੇ, ਨਾ ਵਿਧਵਾ ਹੋਣ ਰਕਾਨਾਂ। ਮੋਢੇ ਤੇ ਧਰ ਲਾਸ਼ ਪੁੱਤਰ ਦੀ, ਮੋਢੇ ਤੇ ਧਰ ਲਾਸ਼ ਪੁੱਤਰ ਦੀ, ਬਾਪ ਨਾ ਮਾਰੇ ਧਾਹ। ਮੁੜ ਨਾ ਹੋਣ ਉਜਾੜੇ ਸ਼ਾਲਾ ਵਸਦੇ ਰਹਿਣ ਭਰਾ। ਮੁੜ ਨਾ ਹੋਣ ਉਜਾੜੇ ਸ਼ਾਲਾ, ਹਾਏ ਵਸਦੇ ਰਹਿਣ ਭਰਾ। ਚੜ੍ਹਦੇ ਲਹਿੰਦੇ ਦੀ ਮਾਂ ਧਰਤੀ ਇਹੋ ਕਰੇ ਦੁਆ।
ਮੁੜ ਨਾ ਹੋਣ ਉਜਾੜੇ ਸ਼ਾਲਾ, ਵਸਦੇ ਰਹਿਣ ਭਰਾ, ਵਸਦੇ ਰਹਿਣ ਭਰਾ।